ਨਿਰਮਾਣ ਉਦਯੋਗ ਦੇ ਉਤਪਾਦਾਂ ਤੇ ਸੇਵਾਵਾਂ ਦੀ ਵੱਖ-ਵੱਖ ਸ਼੍ਰੇਣੀਆਂ ਨੂੰ ਪ੍ਰਦਰਸ਼ਿਤ ਕਰਦੀ 12ਵੀਂ ਇੰਟੀਰੀਅਰ-ਐਕਸਟੀਰੀਅਰ ਐਕਸਪੋ 2024 ਅੱਜ ਜੀਟੀ ਰੋਡ ਸਾਹਨੇਵਾਲ ਵਿਖੇ ਸ਼ੁਰੂ ਹੋਈ। ਅੱਜ ਪ੍ਰਦਰਸ਼ਨੀ ਦਾ ਪਹਿਲਾ ਦਿਨ ਸੀ। ਇਹ ਪ੍ਰਦਰਸ਼ਨੀ 5 ਤਰੀਕ ਤੱਕ ਚੱਲੇਗੀ, ਜਿਸ ਦੇ ਪਹਿਲੇ ਦਿਨ ਭਾਰੀ ਗਿਣਤੀ 'ਚ ਲੋਕਾਂ ਨੇ ਸ਼ਿਰਕਤ ਕੀਤੀ। ਇਸ ਉਦਘਾਟਨੀ ਸਮਾਰੋਹ ਦੇ ਵਿੱਚ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿੱਥੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਪ੍ਰਬੰਧਕਾਂ ਦੀ ਸ਼ਲਾਘਾ ਕੀਤੀ। ਪ੍ਰਦਰਸ਼ਨੀ ਵਿੱਚ ਪੇਸ਼ ਕੀਤੇ ਗਏ ਉਤਪਾਦਾਂ ਤੇ ਸੇਵਾਵਾਂ ਦੀ ਵਿਸ਼ਾਲ ਸ਼੍ਰੇਣੀ ਬਾਰੇ ਚਾਨਣਾ ਪਾਇਆ।
ਦੇਖੋ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪੂਰਾ ਹੋ ਗਿਆ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਨੀਂਹ ਤੇ ਚੱਲੇ ਹੋਏ ਨੇ ਤੇ ਐਗਜ਼ੀਬਿਸ਼ਨ ਪਹੁੰਚ ਕੇ ਲੱਗ ਰਿਹਾ ਕਿ ਉਹਨਾਂ ਦਾ ਸੁਪਨਾ ਤਕਰੀਬਨ ਪੂਰਾ ਹੋ ਗਿਆ। ਪੰਜਾਬ ਦੇ ਵਿੱਚ ਵੀ ਇਹੋ ਜਿਹੇ ਪ੍ਰੋਜੈਕਟ, ਇਹੋ ਜਿਹਾ ਸਮਾਨ ਤਿਆਰ ਹੋ ਰਿਹਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲਣ ਵਾਲਾ ਔਰ ਪੰਜਾਬ ਦੇ ਲੋਕਾਂ ਨੂੰ ਮਿਲ ਰਿਹਾ। ਪੰਜਾਬ ਦੇ ਯੂਥ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ ਕਿ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਚੱਲੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਐਗਜ਼ੀਬਿਸ਼ਨ ਤੇ ਪਹੁੰਚੋ। ਆਪਣਾ ਪੰਜਾਬ ਕਾਫੀ ਰੰਗਲਾ ਪੰਜਾਬ ਬਣਾਉਣ ਲਈ ਤੇ ਚੱਲਿਆ ਹੋਇਆ ਔਰ ਇਹੋ ਜਿਹੀ ਮਸ਼ੀਨਰੀ, ਇਹੋ ਜਿਹੇ ਪ੍ਰੋਜੈਕਟ ਤਿਆਰ ਕੀਤੇ ਨੇ ਤੇ ਉਹ ਆ ਕੇ ਦੇਖਣ। ਜਿਹੜੇ ਆਪਾਂ ਕਹਿੰਦੇ ਕੈਨੇਡਾ 'ਚ ਆਹ ਚੀਜ਼ਾਂ ਜੀ, ਉੱਥੇ ਏਦਾਂ ਦੀ ਲਿਫਟਾਂ ਜੀ, ਸਾਰਾ ਕੁਝ ਪੰਜਾਬ 'ਚ ਹੈਗਾ, ਲੁਧਿਆਣੇ 'ਚ ਹੀ ਹੈਗਾ ਤੇ ਐਗਜ਼ੀਬਿਸ਼ਨ ਲੱਗਾ ਹੋਇਆ। ਸਾਰਿਆਂ ਨੂੰ ਬੇਨਤੀ ਕਿ ਜ਼ਰੂਰ ਇਹਦਾ ਆਨੰਦ ਲਓ, ਇਹਦਾ ਫਾਇਦਾ ਉਠਾਓ ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤਾਂ ਜੋ ਨੌਜਵਾਨ ਦੇਖਣ ਤੇ ਉਹਨਾਂ ਨੂੰ ਵੀ ਪੰਜਾਬ ਪ੍ਰਤੀ ਪਿਆਰ ਪੈਦਾ ਹੋਵੇ ਤੇ ਪੰਜਾਬ ਦੇ ਵਿੱਚ ਕੁਝ ਕਰਕੇ ਦਿਖਾਉਣਾ। ਤੇ ਸਾਡੇ ਬਜ਼ੁਰਗ, ਸਾਡੇ ਭੈਣ ਭਰਾ ਜਿਹੜੇ ਇੰਨੇ ਇੰਨੇ ਤਗੜੇ ਇੰਜੀਨੀਅਰ ਹੈ, ਚੇਅਰਮੈਨ ਹੈ ਪੰਜਾਬ ਦੇ ਲੈਵਲ ਤੇ, ਲੁਧਿਆਣਾ ਲੈਵਲ ਤੇ, ਉਹ ਸਾਰੇ ਆਰਕੀਟੈਕਟ ਸਾਹਿਬਾਨ ਮਿਹਨਤ ਕਰ ਰਹੇ ਆ ਕਿ ਪੰਜਾਬ ਨੂੰ ਉੱਪਰ ਚੱਕਣਾ। ਤੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਐਗਜ਼ੀਬਿਸ਼ਨ ਤੇ ਪਹੁੰਚੋ ਤੇ ਤਾਂ ਹੀ ਤੁਹਾਨੂੰ ਕੁਝ ਪੈਦਾ ਹੋਊਗਾ। ਤੁਹਾਡੇ ਚੈਨਲ ਰਾਹੀਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਹ ਚੈਨਲ 'ਤੇ, ਇੱਕ ਬੇਨਤੀ ਹੈ ਕਿ ਹਰ ਕਾਊਂਟਰ ਤੇ ਜਾਓ ਤੇ ਹਰ ਚੀਜ਼ ਦਿਖਾਓ ਜਿਹੜੀ ਨਵੀਂ ਬਣੀ ਤਕਨੀਕ ਤਿਆਰ ਹੋਈ।
ਸਰ, ਅੱਗੇ ਵੇਖਾਂ ਤੇ ਕਾਫੀ ਦੇਰ ਤੋਂ ਮੰਗ ਹੈ ਕਿ
ਬਹੁਤ ਜਲਦੀ ਮੁੱਖ ਮੰਤਰੀ ਸਾਹਿਬ ਉਹ ਉਹਨਾਂ ਦੇ ਧਿਆਨ 'ਚ ਪਹੁੰਚ ਗਿਆ, ਬਹੁਤ ਜਲਦੀ ਕੀਤਾ ਜਾਏਗਾ।
ਸਰ, ਇੱਕ ਟੈਕਸ ਲਗਾਏ ਜਾ ਰਹੇ ਜਿਹੜੇ
ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਦੇ ਹਿਸਾਬ ਨਾਲ ਚੱਲੂਗੀ। ਮੁੱਖ ਮੰਤਰੀ ਸਾਹਿਬ ਇਕੱਲੇ ਹੀ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਪਿਆਰ ਕਰਦੇ ਆ ਔਰ ਉਹਨਾਂ ਦੇ ਹਿਸਾਬ ਨਾਲ ਹੀ ਪੰਜਾਬ ਤਰੱਕੀ ਤੇ ਜਾ ਰਿਹਾ। ਇਹ ਵੀ ਉਹਨਾਂ ਦਾ ਜਿਹੜਾ ਮੁੱਦਾ ਲੋਕਾਂ ਦਾ, ਇਹਦਾ ਹੱਲ।
ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ, ਲੁਧਿਆਣਾ। ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੇ ਇਹਦਾ ਇਨੌਗਰੇਸ਼ਨ ਕੀਤੀ ਹੈ ਔਰ ਬਹੁਤ ਹੀ ਸਾਨੂੰ ਅੱਛਾ ਇਸ ਵੇਲੇ ਵਿਜ਼ਟਰ ਹੈ। ਜਿਵੇਂ ਤੁਸੀਂ ਆਪ ਦੇਖ ਰਹੇ ਹੋ ਕਿ ਪੂਰੇ ਖਚਾਖਚ ਭਰੇ ਹੋਏ ਨੇ ਸਾਰੇ ਹਾਲ ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਨਾਰਥ ਨੂੰ ਕਹੂੰਗਾ ਕਿ ਆਓ ਔਰ ਉਹਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਮੈਡਮ, ਕੀ ਨਾਮ ਹੈ?
ਮੇਰਾ ਨਾਮ ਡਾਕਟਰ ਪ੍ਰਭਜੋਤ ਕੌਰ ਹੈ। ਮੈਂ ਬਾਈ ਪ੍ਰੋਫੈਸ਼ਨ ਆਰਕੀਟੈਕਟ ਹਾਂ ਔਰ ਹੁਣ ਮੈਂ ਇਸ ਕੰਪਨੀ, ਸਾਡੀ ਆਪਣੀ ਕੰਪਨੀ, ਮੇਰੇ ਹਸਬੰਡ ਨੇ 17 ਸਾਲ ਪਹਿਲੇ ਲਿਫਟਾਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਅਸੀਂ ਮੋਹਾਲੀ 'ਚ ਦੋ ਫੈਕਟਰੀਆਂ ਨੇ ਸਾਡੀਆਂ ਔਰ ਅਸੀਂ ਹਰ ਕਿਸਮ ਦੇ ਲਿਫਟ ਬਣਾਉਣ 'ਚ ਸਕਸ਼ਮ ਹਾਂ ਹੁਣ ਅਸੀਂ।
ਮੈਡਮ, ਅੱਜ ਜਿਹੜਾ ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ?
ਅੱਛਾ ਰਿਸਪੌਂਸ ਮਿਲ ਰਿਹਾ ਹੈ। ਸਵੇਰੇ ਆਪਣੇ ਐਮਐਲਏ ਸਾਹਿਬ ਵੀ ਆਏ ਸੀ ਇੱਥੇ ਇਨੌਗਰੇਸ਼ਨ ਕਰਨ ਵਾਸਤੇ। ਬੜੇ ਲੋਕ ਆ ਰਹੇ ਨੇ ਔਰ ਇੰਟਰਸਟ ਨਾਲ ਐਗਜ਼ੀਬਿਸ਼ਨ ਨੂੰ ਵੀ ਦੇਖ ਰਹੇ ਨੇ ਔਰ ਸਾਡੀਆਂ ਲਿਫਟਾਂ ਨੂੰ ਵੀ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਹੈ। ਇਹ ਬੜੇ, ਹਾਂ, ਸਾਡੇ ਬ੍ਰਾਂਡ ਦਾ ਨਾਮ IEE lifts private limited ਹੈ। ਅਸੀਂ 17 ਸਾਲਾਂ ਤੋਂ ਲਿਫਟਾਂ ਬਣਾਉਂਦੇ ਹਾਂ ਔਰ ਸਾਡੇ, ਹਾਂਜੀ, ਨਹੀਂ, ਹਜੇ ਸਾਡਾ ਜਿਹੜਾ ਸਾਰਾ ਫੋਕਸ ਜਿਹੜਾ ਹੈ ਉਹ ਪੰਜਾਬ ਤੇ ਹੈ। ਹਰਿਆਣਾ, ਹਿਮਾਚਲ 'ਚ ਵੀ ਸਾਡੀਆਂ ਲਿਫਟਾਂ ਬਹੁਤ ਲੱਗਦੀਆਂ ਨੇ। 4000 ਦੇ ਕੋਲ ਕੋਲ ਲਿਫਟਾਂ ਸਾਡੀ ਟਰਾਈ ਸਿਟੀ ਦੇ ਕੋਲ ਕੋਲ ਲੱਗਦੀਆਂ। ਸਾਡੀ ਖਾਸੀਅਤ ਸਭ ਤੋਂ ਵੱਡੀ ਹੈ ਵੀ ਇਹ ਡਿਜ਼ਾਈਨਰ ਲਿਫਟ ਹੈ ਔਰ ਇਹ ਕਸਟਮਾਈਜ਼ੇਬਲ ਲਿਫਟ ਹੈ। ਤੁਹਾਡਾ ਜਿਸ ਤਰ੍ਹਾਂ ਦਾ ਵੀ ਸਾਈਜ਼ ਹੋਵੇ, ਜਿਸ ਤਰ੍ਹਾਂ ਦੀ ਵੀ ਥਾਂ ਤੇ ਤੁਸੀਂ ਲਵਾਣੀ ਹੋਵੇ, ਛੋਟਾ ਵੈਲ ਰੱਖਿਆ ਤਾਂ ਵੀ, ਵੱਡਾ ਵੈਲ ਰੱਖਿਆ ਤਾਂ ਵੀ, ਸਟੈਂਡਰਡ ਰੱਖਿਆ ਤਾਂ ਵੀ, ਅਸੀਂ ਹਰ ਸਾਈਜ਼ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਲਿਫਟ, ਜਿਹਦੇ ਵਿੱਚ ਸਾਡੀ ਸਭ ਤੋਂ ਜ਼ਿਆਦਾ ਸਾਡੀ ਸਟਰੈਂਥ ਹੈ, ਮੇਰੇ ਹਸਬੈਂਡ ਸਟਰਕਚਰ ਇੰਜੀਨੀਅਰ ਨੇ, ਅਸੀਂ ਸੇਫਟੀ ਸਟੈਂਡਰਡਸ ਤੇ ਕੰਪਰੋਮਾਈਜ਼ ਨਹੀਂ ਕਰਦੇ ਕਿਸੇ ਵੀ ਕਾਸਟ ਤੇ। ਸਾਡੀਆਂ ਲਿਫਟਾਂ ਬਹੁਤ ਸੇਫ ਤੇ ਸਿਕਿਉਰ ਨੇ। ਤੇ ਦੂਜੀ ਗੱਲ, ਅਸੀਂ 24 ਆਵਰਸ, 24/7 ਸਰਵਿਸਿਜ਼ ਦੇਣ ਵਾਸਤੇ ਜਾਣੇ ਜਾਂਦੇ ਹਾਂ। ਸਾਡੀ ਇੱਕ ਵੱਡੀ ਟੀਮ ਹੈ ਜਿਹੜੀ ਥਾਂ ਥਾਂ ਤੇ ਸਟੇਸ਼ਨਡ ਹੈ ਔਰ ਅਸੀਂ ਬਹੁਤ ਜਲਦੀ ਸਰਵਿਸ ਦੇ ਪਾਉਂਦੇ ਹਾਂ ਔਰ ਇਸੀ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਜਿੱਦਾਂ ਦੇਖਿਆ ਜਾਂਦਾ, ਸਰਵਿਸ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਲੋਕਾਂ ਨੂੰ।
ਉਹ ਇਸ ਕਰਕੇ ਦਿੱਕਤ ਆਉਂਦੀ ਹੈ ਕਿ ਮਲਟੀਨੈਸ਼ਨਲ ਕੰਪਨੀਆਂ ਆਪਣੀਆਂ ਲਿਫਟਾਂ ਤੇ ਲਾ ਦਿੰਦੀਆਂ ਨੇ, ਮਗਰ ਅੱਗੋਂ ਉਹਨਾਂ ਨੇ ਬੰਦੇ ਹਾਇਰ ਕੀਤੇ ਹੁੰਦੇ ਆ, ਉਹ EMPLOYEE ਉੱਥੇ ਤੱਕ ਪਹੁੰਚੇ ਜਾਂ ਨਾ ਪਹੁੰਚੇ, ਇੱਕ ਗੱਲ ਹੈ। ਔਰ ਸਾਡੀਆਂ ਜ਼ਿਆਦਾ ਫੋਕਸ ਔਰ ਸਟ੍ਰੈਸ ਸਾਡਾ ਟਰਾਈ ਸਿਟੀ ਤੇ ਹੈ ਔਰ ਸਾਡੀਆਂ ਟੀਮਸ ਆਲਰੇਡੀ ਜ਼ੀਰਕਪੁਰ, ਮਨੀ ਮਾਜਰੇ ਏਦਾਂ ਸਟੇਸ਼ਨਡ ਨੇ, ਉਹ 15 ਤੋਂ 20 ਮਿੰਟਾਂ ਚ, ਅੱਧੇ ਘੰਟੇ ਤੱਕ ਪਹੁੰਚ ਜਾਂਦੀਆਂ ਨੇ।
ਲੁਧਿਆਣੇ ਦੇ ਵਾਸੀਆਂ ਨੂੰ ਕੀ ਤੁਸੀਂ ਮੈਸੇਜ
ਲੁਧਿਆਣੇ ਦੇ ਵਾਸੀਆਂ ਨੂੰ ਬਹੁਤ ਵੱਡੀ ਅਪੀਲ ਤਾਂ ਇਹੀ ਹੈ ਜੀ, ਤੁਸੀਂ ਇਸ ਐਗਜ਼ੀਬਿਸ਼ਨ ਨੂੰ ਜ਼ਰੂਰ ਵਿਜ਼ਿਟ ਕਰੋ। ਦੂਜੀ ਹੈ ਵੀ ਜਦੋਂ ਵੀ ਐਲੀਵੇਟਰ ਲਾਣੇ ਹੁੰਦੇ ਆ ਤੇ ਬਾਈ ਮਲਟੀਨੈਸ਼ਨਲ ਕੰਪਨੀਆਂ ਤੇ ਆਪਣੇ ਪੁਰਾਣੇ ਡਿਜ਼ਾਈਨਸ ਇੰਡੀਆ 'ਚ ਭੇਜਦੀਆਂ, ਉਹ ਇੰਡੀਆ ਨੂੰ ਇੱਕ ਡਿਵੈਲਪਿੰਗ ਨੇਸ਼ਨ ਜਾਂ ਥਰਡ ਵਰਲਡ ਕੰਟਰੀਜ਼ ਵਾਂਗੂ ਦੇਖਦੀਆਂ ਨੇ। ਜੇ ਤੁਸੀਂ ਇੱਕ ਅੱਛੀ ਡਿਜ਼ਾਈਨਰ ਔਰ ਨਵੇਂ ਸਟਾਈਲ ਦੀ ਲਿਫਟ ਲੈਣੀ ਹੋਵੇ ਤੇ ਤੁਹਾਨੂੰ ਪੂਰੇ ਹੱਕ ਨਾਲ ਮੇਕ ਇਨ ਇੰਡੀਆ ਔਰ be very vocal for local ਤੇ ਅਸਰ ਦਿਖਾਣਾ ਚਾਹੀਦਾ ਹੈ ਔਰ ਆ ਕੇ ਸਾਡੀਆਂ ਲਿਫਟਾਂ ਦੇਖਣੀਆਂ ਵੀ ਚਾਹੀਦੀਆਂ ਨੇ ਤੇ ਸਾਡੀ ਫੈਕਟਰੀ ਵੀ ਵਿਜ਼ਿਟ ਕਰਨੀ ਚਾਹੀਦੀ ਹੈ।